ਮੇਰਾ ਅਸਲ ਦੇ ਵਿੱਚ ਸਬੰਧ ਸ਼ੁਰੂ ਤੋਂ ਅਧਿਐਨ ਤੇ ਅਧਿਆਪਨ ਨਾਲ ਰਿਹਾ ਹੈ। ਕਿਤਾਬ ਦੀ ਅਹਿਮੀਅਤ ਇੱਕ ਟੀਚਰ ਲਈ ਜਾਂ ਇੱਕ ਵਿਦਿਆਰਥੀ ਦੀ ਕਿੰਨੀ ਕੁ ਹੈ, ਉਹ ਤੋਂ ਮੈਂ ਬਹੁਤ ਹੀ ਭਲੀ ਭਾਂਤ ਵਾਕਫ ਹਾਂ। ਪਰ ਕਿਉਂਕਿ ਨਵਾਂ ਯੁੱਗ ਜਿਹੜਾ ਹੈ ਉਹ ਡਿਫਰੈਂਟ ਤਰ੍ਹਾਂ ਦਾ ਆ ਗਿਆ ਹੈ, ਬੱਚੇ ਜਿਹੜੇ ਨੇ ਸਾਡੇ ਕੋਲ ਡਿਫਰੈਂਟ ਤਰ੍ਹਾਂ ਦੇ ਆ ਗਏ ਨੇ, ਤੇ ਜਿਵੇਂ ਦਾ ਵਿਦਿਆਰਥੀ ਆਏਗਾ ਸਾਨੂੰ ਉਸ ਦੇ ਮੁਤਾਬਕ ਆਉਣ ਵਾਲੇ ਸਮਿਆਂ 'ਚ ਆਪਣੀਆਂ ਵਿਧਾਵਾਂ ਬਦਲਣੀਆਂ ਪੈਣਗੀਆਂ। ਤੋ ਜੇ ਮੈਂ ਕਹਾਂ ਕਿ ਇਹ ਜਿਹੜੀ ਐਪ ਤੁਸੀਂ ਸ਼ੁਰੂ ਕੀਤੀ ਹੈ, ਇਹ ਉਸ ਬਦਲਦੀ ਮੈਥਡੋਲੋਜੀ ਦੀ ਬੈਕਬੋਨ ਹੈ, ਕਿਉਂਕਿ ਅੱਜ ਕੱਲ੍ਹ ਵਕਤ ਨਹੀਂ ਹੈ ਲੋਕਾਂ ਕੋਲ। ਹੁਣ ਤੁਸੀਂ ਹੈਗਾ ਕਿ ਟਰੈਵਲ ਕਰ ਰਹੇ ਜੋ, ਮੈਲਬਰਨ ਤੋਂ ਤੁਸੀਂ ਸਿਡਨੀ ਜਾ ਰਹੇ ਜੋ, ਤੁਹਾਡੇ ਕੋਲ ਪੰਜ ਸੱਤ ਘੰਟੇ ਹੈਗੇ ਨੇ, ਤੁਸੀਂ ਉਸ ਸਮੇਂ ਦੇ ਦਰਮਿਆਨ ਘੱਟੋ ਘੱਟ ਹੋਰ ਨਹੀਂ ਕੋਈ ਤੇ ਦੋ ਕਿਤਾਬਾਂ ਸੁਣ ਸਕਦੇ ਜੋ। ਤੋ ਉਹਦੀ ਅਹਿਮੀਅਤ ਜਿਹੜੀ ਹੈ ਇਸ ਯੁੱਗ ਦੇ ਵਿੱਚ ਰਿਸਰਚਰ ਲਈ, ਪਾਠਕ ਲਈ, ਪੜ੍ਹਾਕੂ ਲਈ ਅਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਇੰਨੀ ਕੁ ਲਾਹੇਵੰਦ ਹੈ। ਤੇ ਮੈਂ ਤੁਹਾਨੂੰ ਸੁਹਾਵੀ ਆਡੀਓ ਕ- ਕਿਤਾਬ ਜਿਹੜੀ ਹੈ ਮੈਂ ਮੁਬਾਰਕ ਦਿੰਦਾ ਵਾਂ। ਗੁਰੂ ਪਾਤਸ਼ਾਹ ਤੁਹਾਨੂੰ ਤੁਹਾਡੀ ਇਸ ਮਿਹਨਤ ਦਾ ਫਲ ਦੇਵੇ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਅਸੀਂ ਵੀ ਤੁਹਾਡੇ ਨਾਲ ਜੁੜ ਸਕੀਏ ਤਾਂ ਕਿ ਤੁਹਾਡੇ ਕਾਰਜ ਨੂੰ ਹੋਰ ਅੱਗੇ ਵਧਾਉਣ 'ਚ ਜੇ ਕਿਤੇ ਸਾਡੇ ਜੋ ਸਾਡਾ ਯੋਗਦਾਨ ਜਿਹੜਾ ਹੈ ਉਹ ਵਿੱਚ ਆ ਜੇ ਤੇ ਸਾਡੇ ਲਈ ਇਹ ਫਖਰ ਦੀ ਗੱਲ ਹੋਏਗੀ।